ਕੁੜੀ ਇੱਕ ਨਾ ਆਪਦੇ ਕਮਰੇ 'ਚ ਕੱਪੜੇ ਬਦਲ ਰਹੀ ਹੁੰਦੀ ਹੈਗੀ ਤੇ ਉੱਤੋਂ ਉਹਦਾ ਪਿਓ ਆ ਜਾਂਦਾ ਗਾ। ਜਦੋਂ ਦਰਵਾਜ਼ਾ ਖੋਲ੍ਹਦਾ ਗਾ ਤੇ ਸਾਹਮਣੇ ਉਹਦੀ ਕੁੜੀ ਕੱਪੜੇ ਬਦਲ ਰਹੀ ਹੁੰਦੀ ਹੈਗੀ, ਤੇ ਜਿਹੜੇ ਪਿਓ ਦੇ ਮਨ 'ਚ ਜਿਹੜੇ ਹਵਸ ਪੈਦਾ ਹੋ ਜਾਂਦੀ ਹੈਗੀ, ਉਹ ਇਹ ਗੱਲ ਭੁੱਲ ਜਾਂਦਾ ਵੀ ਜੋ ਜੋ ਸਾਹਮਣੇ ਉਹਦੀ ਕੁੜੀ ਹੈਗੀ। ਤੇ ਉਸ ਤੋਂ ਬਾਅਦ ਉਹ ਦਰਵਾਜ਼ਾ ਕਰਦਾ ਗਾ ਲੌਕ। ਉਸ ਤੋਂ ਬਾਅਦ ਉਹ ਕੁੜੀ ਨਾਲ, ਉਸ ਆਪਦੀ ਵਿਚਾਰੀ ਧੀ ਨਾਲ ਉਹ ਹਰਕਤਾਂ ਕਰਦਾ ਗਾ, ਜਿਹੜੀਆਂ ਹਰਕਤਾਂ ਇਸ ਅੱਜ ਦੀ ਦੁਨੀਆ 'ਚ ਸਾਰਿਆਂ ਨਾਲੋਂ ਮਤਲਬ ਵੀ ਗੰਦੀਆਂ ਹਰਕਤਾਂ ਮੰਨੀਆਂ ਜਾਂਦੀਆਂ। ਜਿੰਨਾ ਟਾਈਮ ਉਸ ਪਿਓ ਦਾ ਮਨ ਨਹੀਂ ਭਰਦਾ, ਉਸ ਓਨਾ ਟਾਈਮ ਉਹ ਕੁੜੀ ਨਾਲ ਮਤਲਬ ਵੀ ਧੱਕਾ ਕਰਦਾ ਗਾ, ਧੱਕੇਸ਼ਾਹੀ ਕਰਦਾ ਗਾ। ਅਤੇ ਉਸ ਤੋਂ ਬਾਅਦ ਜਦੋਂ ਉਹਦਾ ਮਨ ਭਰ ਜਾਂਦਾ ਗਾ ਅਤੇ ਕਮਰਾ ਬੰਦ ਕਰਕੇ ਉਹ ਇਹ ਗੱਲ ਕਹਿ ਕੇ ਜਾ ਵੜਦਾ ਕੁੜੀ ਨੂੰ, ਜੇ ਤੂੰ ਇਹ ਦੱਸਿਆ ਕਿਸੇ ਨੂੰ ਵੀ ਮੈਂ ਤੇਰੇ ਨਾਲ ਇਹ ਹਰਕਤ ਕੀਤੀ ਹੈਗੀ ਤੇ ਮੈਂ ਤੈਨੂੰ ਜਾਨੋਂ ਮਾਰ ਦੂੰਗਾ। ਉਸ ਤੋਂ ਬਾਅਦ ਕੁੜੀ ਵਿਚਾਰੀ ਡਰ ਜਾਂਦੀ ਹੈਗੀ, ਅਤੇ ਜਿਹੜੀ ਉਹ ਕੁੜੀ ਦੀ ਮਾਂ ਗੀ, ਉਹ ਕਿਤੇ ਬਾਹਰ ਗਈ ਹੁੰਦੀ ਹੈਗੀ। ਜਦੋਂ ਉਹ ਆਉਂਦੀ ਹੈਗੀ ਅਤੇ ਸਾਹਮਣੇ ਉਹਦੀ ਕੁੜੀ ਉੱਚੀ ਉੱਚੀ ਰੋ ਰਹੀ ਹੁੰਦੀ ਹੈਗੀ। ਜਦੋਂ ਆ ਉਹਦੀ ਮਾਂ ਪੁੱਛਦੀ ਹੈ ਵੀ ਤੇਰੇ ਨਾਲ ਕੀ ਹੋਇਆ, ਵੀ ਤੂੰ ਰੋ ਕਿਉਂ ਰਹੀ ਹੈਗੀ, ਫਿਰ ਉਹ ਸਾਰੀ ਗੱਲਬਾਤ ਦੱਸਦੀ ਹੈ ਵੀ ਇੱਦਾਂ ਇੱਦਾਂ ਮੇਰੇ ਨਾਲ ਆਹ ਘਟਨਾ ਵਾਪਰ ਗਈ। ਅਤੇ ਜਿਹੜੀ ਮਾਂ ਸੀਗੀ, ਉਹਦੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈਗੀ। ਉਹ ਵੀ ਸੋਚਦੀ ਹੈ ਵੀ ਇੱਕ ਪਿਓ ਆਪਦੀ ਧੀ ਨਾਲ ਇੱਦਾਂ ਕਿੱਦਾਂ ਕਰ ਸਕਦਾ ਗਾ। ਅਤੇ ਉਸ ਤੋਂ ਬਾਅਦ ਮਤਲਬ ਵੀ ਉਹ ਨੇੜੇ ਦੇ ਥਾਣੇ 'ਚ ਜਾਂਦੀਆਂ ਗੀਆਂ, ਰਿਪੋਰਟ ਲਿਖਾਉਂਦੀਆਂ ਗਾ। ਅਤੇ ਹੁਣ ਇਹ ਕੌਣ ਪਿਓ ਸੀਗਾ, ਕੌਣ ਧੀ ਸੀਗੀ, ਕੀ ਸਾਰੀ ਗੱਲਬਾਤ ਸੀਗੀ, ਅੱਜ ਆਪਾਂ ਗੱਲ ਕਰਦੇ ਆਂਗੇ ਨਵੀਂ ਕਹਾਣੀ ਨਵੇਂ ਕੇਸ 'ਚ। ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੀ ਨਵੀਂ ਵੀਡੀਓ 'ਚ। ਅੱਜ ਦੀ ਵੀਡੀਓ ਸ਼ੁਰੂ ਹੁੰਦੀ ਹੈਗੀ ਲੁਧਿਆਣੇ ਤੋਂ। ਲੁਧਿਆਣੇ ਦੇ ਇੱਕ ਨਗਰ ਪੈਂਦਾ ਗਾ ਹੈਬੋਵਾਲ। ਉੱਥੇ ਇੱਕ ਮਤਲਬ ਵੀ ਇੱਕ ਪਿਓ ਰਹਿੰਦਾ ਹੁੰਦਾ, ਇੱਕ ਉਹਦੀ ਕੁੜੀ ਰਹਿੰਦੀ ਹੁੰਦੀ, ਇੱਕ ਤੇ ਉਹਨਾਂ ਦੀ ਮਤਲਬ ਵੀ ਜਿਹੜੀ ਕੁੜੀ ਦੀ ਮਾਂ, ਇਹ ਤਿੰਨ ਜਣਿਆਂ ਦਾ ਪਰਿਵਾਰ ਰਹਿੰਦਾ ਹੁੰਦਾ ਗਾ। ਵਧੀਆ ਖੁਸ਼ ਹੁੰਦੇ ਆ ਕਿ ਉਹ ਉੱਥੋਂ ਤੱਕ। ਇੱਕ ਦਿਨ ਮਤਲਬ ਜਿਹੜੀ ਮਾਂ ਸੀਗੀ, ਉਹ ਘਰੋਂ ਬਾਹਰ ਕਿਤੇ ਕੰਮ ਵਾਸਤੇ ਗਈ ਸੀਗੀ ਅਤੇ ਕੁੜੀ ਅੰਦਰ ਕੱਪੜੇ ਬਦਲ ਰਹੀ ਸੀਗੀ। ਉੱਪਰੋਂ ਉਹਦਾ ਪਿਓ ਆ ਜਾਂਦਾ ਗਾ ਅਤੇ ਉਸ ਤੋਂ ਬਾਅਦ ਉਹਦੇ ਨਾਲ ਹਰਕਤਾਂ ਕਰਦਾ ਗਾ। ਅਤੇ ਜਦੋਂ ਉਹਦੀ ਮਾਂ ਆਉਂਦੀ ਹੈਗੀ, ਕੁੜੀ ਨੂੰ ਦੇਖਦੀ ਹੈ ਵੀ ਉਹ ਉੱਚੀ ਉੱਚੀ ਰੋ ਰਹੀ ਹੁੰਦੀ ਹੈਗੀ ਕੁੜੀ, ਅਤੇ ਮਾਂ ਪੁੱਛਦੀ ਹੈ ਵੀ ਤੈਨੂੰ ਕੀ ਹੋਇਆ, ਅਤੇ ਉਹ ਕੁੜੀ ਦੱਸਦੀ ਹੈ ਵੀ ਸਾਰਾ ਵੀ ਕਿੱਦਾਂ ਮੇਰੇ ਪਿਓ ਨੇ ਮੇਰੇ ਨਾਲ ਇਹ ਇਹ ਹਰਕਤਾਂ ਕੀਤੀਆਂ। ਮਾਂ ਦੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ ਅਤੇ ਹੈਰਾਨ ਰਹਿ ਜਾਂਦੀ ਹੈ ਵੀ ਇੱਕ ਪਿਓ ਆਪਦੀ ਧੀ ਨਾਲ ਇੱਦਾਂ ਕਿੱਦਾਂ ਕਰ ਸਕਦਾ ਗਾ। ਉਸ ਤੋਂ ਬਾਅਦ ਫਿਰ ਮਤਲਬ ਨੇੜੇ ਦੇ ਥਾਣੇ 'ਚ ਜਾਂਦੇ ਆ, ਬਹੁਤ ਸੋਚਦੀ ਹੈਗੀ ਮਾਂ। ਮਾਂ ਸੋਚਦੀ ਹੈ ਵੀ ਕੀ ਮੈਂ ਕਰਾਂ ਹੁਣ, ਵੀ ਮੈਂ ਰਿਪੋਰਟ ਲਿਖਾਊਂਗੀ ਤਾਂ ਵੀ ਮੇਰਾ ਘਰ ਪੱਟਿਆ ਜਾਊਗਾ, ਅਤੇ ਜੇ ਮੈਂ ਨਾ ਕਿਸੇ ਨੂੰ ਦੱਸਿਆ ਤਾਂ ਫਿਰ ਮੇਰੀ ਧੀ ਦਾ ਜਿਹੜਾ ਇਨਸਾਫ ਆ ਉਹ ਨਹੀਂ ਮਿਲਣਾ। ਤਾਂ ਕਰਕੇ ਫਿਰ ਬਹੁਤ ਕਾਫੀ ਸੋਚ ਵਿਚਾਰ ਤੋਂ ਬਾਅਦ ਉਹ ਨੇੜੇ ਦੇ ਥਾਣੇ 'ਚ ਜਾਂਦੀਆਂ ਗੀਆਂ, ਉੱਥੇ ਰਿਪੋਰਟ ਲਿਖਾਉਂਦੀਆਂ ਗੀਆਂ ਆਪਦੇ ਘਰ ਵਾਲੇ 'ਤੇ। ਉਹ ਸਾਰੀ ਗੱਲਬਾਤ ਦੱਸਦੀ ਹੈ ਕੁੜੀ, ਬਿਆਨ ਦਿੰਦੀ ਹੈ ਵੀ ਕਿੱਦਾਂ ਕਿੱਦਾਂ ਉਹਦੇ ਨਾਲ ਇਹ ਘਟਨਾ ਵਾਪਰੀ। ਇਹ ਘਟਨਾ ਵਾਪਰੀ ਸੀ ਦੋ ਹਜ਼ਾਰ ਪੰਜ 'ਚ, ਅਤੇ ਉਹ ਸਾਰੀ ਗੱਲਬਾਤ ਦੱਸਦੀ ਹੈਗੀ। ਉਸ ਤੋਂ ਬਾਅਦ ਪੁਲਿਸ ਜਾਂਦੀ ਹੈਗੀ ਅਤੇ ਉਹਦੇ ਪਿਓ ਨੂੰ ਗ੍ਰਿਫਤਾਰ ਕਰ ਲੈਂਦੀ ਹੈਗੀ। ਫਿਰ ਉਹਨੂੰ ਜੇਲ੍ਹ ਹੋ ਜਾਂਦੀ ਹੈਗੀ। ਅਤੇ ਜੇਲ੍ਹ 'ਚ ਜਦੋਂ ਜਾਂਦਾ ਗਾ ਅਤੇ ਇੱਕ ਨਾ ਜੇਲ੍ਹ ਦਾ ਮਤਲਬ ਵੀ ਇੱਕ ਨਿਯਮ ਹੈਗਾ ਵੀ ਜਾ ਕੇ ਜਦੋਂ ਬੰਦਾ ਨਵਾਂ ਬੰਦਾ ਆਉਂਦਾ ਗਾ ਅਤੇ ਉਹਦੇ ਇਹ ਗੱਲ ਪੁੱਛੀ ਜਾਂਦੀ ਵੀ ਤੂੰ ਕਿਹੜੇ ਕੇਸ 'ਚ ਅੰਦਰ ਆਇਆ ਗਾ। ਅਤੇ ਹੁਣ ਇਹ ਜਿਹੜਾ ਪਿਓ ਸੀਗਾ, ਇਹ ਆਪਦੀ ਧੀ ਦੇ ਨਾਲ ਮਤਲਬ ਵੀ ਗਲਤ ਹਰਕਤਾਂ ਦੇ ਕੇਸ 'ਚ ਅੰਦਰ ਆਇਆ ਸੀਗਾ। ਤਾਂ ਕਰਕੇ ਉੱਥੋਂ ਦੇ ਜਿਹੜੇ ਲੋਕ ਸੀਗੇ ਜੇਲ੍ਹ ਵਾਲੇ, ਉਹ ਵੀ ਇਹਨੂੰ ਕਾਫੀ ਨਿੰਦਦੇ ਹੈਗੇ, ਕਾਫੀ ਬੁਰਾ ਬੁਰਾ ਭਲਾ ਬੋਲਦੇ ਹੈਗੇ, ਅਤੇ ਇੱਕ ਵਾਰ ਇੱਕ ਦੋ ਵਾਰ ਤਾਂ ਉਹਦੇ ਨਾਲ ਕੁੱਟਮਾਰ ਵੀ ਹੁੰਦੀ ਹੈਗੀ।
ਅਤੇ ਉਸ ਤੋਂ ਬਾਅਦ ਜੇਲ੍ਹ 'ਚ ਰਹਿਣ ਲੱਗ ਜਾਂਦਾ ਗਾ ਇਹ। ਜਿਵੇਂ ਜਿਵੇਂ ਟਾਈਮ ਬੀਤਦਾ ਜਾਂਦਾ ਗਾ, ਉਵੇਂ ਉਵੇਂ ਇਹ ਸਿਆਣਾ ਹੁੰਦਾ ਜਾਂਦਾ ਗਾ। ਅਤੇ ਮਤਲਬ ਜੇਲ੍ਹ 'ਚ ਕਾਫੀ ਮਤਲਬ ਇਹਦਾ ਜਿਹੜਾ ਵਰਤਾਵ ਹੁੰਦਾ ਗਾ, ਉਹ ਸਹੀ ਹੁੰਦਾ ਗਾ। ਜਿਹੜਾ ਕੰਮ ਇਹਨੂੰ ਪ੍ਰਸ਼ਾਸਨ ਕਹਿੰਦਾ ਸੀ ਵੀ ਆਹ ਕੰਮ ਤੂੰ ਹੁਣ ਕਰਨਾ ਗਾ, ਉਹ ਕੰਮ ਕਰਕੇ ਰੱਖ ਦਿੰਦਾ ਸੀ ਅਤੇ ਕਿਸੇ ਨੂੰ ਕੁਛ ਨਹੀਂ ਬੋਲਦਾ ਸੀਗਾ ਅਤੇ ਆਪਦਾ ਮਤਲਬ ਵੀ ਜੇਲ੍ਹ 'ਚ ਪੂਰਾ ਸਿਆਣਾ ਬੰਦਾ ਬਣ ਕੇ ਰਹਿਣ ਲੱਗ ਗਿਆ ਸੀਗਾ। ਉਹ ਪਿਓ ਦਾ ਨਾਮ ਸੀਗਾ ਮਨਿੰਦਰ ਸਿੰਘ। ਵਧੀਆ ਰਹਿੰਦਾ ਸੀਗਾ ਅਤੇ ਹੌਲੀ ਹੌਲੀ ਜਿਵੇਂ ਜਿਵੇਂ ਟਾਈਮ ਬੀਤਦਾ ਗਿਆ ਅਤੇ ਇੱਕ ਨਾ ਮਤਲਬ ਵੀ ਜਿਹੜਾ ਜੇਲ੍ਹ ਦਾ ਨਾਲ ਉਹਦਾ ਸਾਥੀ ਬਣਿਆ ਸੀਗਾ ਜੇਲ੍ਹ 'ਚ ਹੀ, ਅਤੇ ਉਹ ਇਹ ਗੱਲ ਕਹਿੰਦਾ ਵੀ ਤੇਰਾ ਜਿਹੜਾ ਵਰਤਾਵ ਆ ਉਹ ਕਾਫੀ ਸਹੀ ਹੋ ਗਿਆ ਅਤੇ ਹੁਣ ਵੀ ਤੂੰ ਆਪਦੀ ਜਿਹੜੀ ਮਤਲਬ ਉਹ ਕਰ, ਅਪੀਲ ਕਰ ਅਦਾਲਤ ਨੂੰ ਵੀ ਮੈਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ ਅਤੇ ਵੀ ਮੇਰਾ ਹੁਣ ਮੈਂ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ, ਵੀ ਮੈਂ ਹੁਣ ਕੁਛ ਨਹੀਂ ਕਰਦਾ, ਆਪਦਾ ਕੰਮਕਾਰ ਕਰੂੰਗਾ ਬਾਹਰ ਜਾ ਕੇ ਅਤੇ ਆਪਦਾ ਸਹੀ ਰਹੂੰਗਾ। ਅਤੇ ਉਸ ਤੋਂ ਬਾਅਦ ਕਾਫੀ ਸੋਚਦਾ ਗਾ ਮਨਿੰਦਰ ਸਿੰਘ ਵੀ ਮੈਂ ਕੀ ਕਰਾਂ ਹੁਣ। ਅਤੇ ਇੱਕ ਦਿਨ ਨਾ ਉਹ ਮਤਲਬ ਚਿੱਠੀ ਲਿਖਦਾ ਗਾ, ਚਿੱਠੀ ਲਿਖਦਾ ਗਾ ਆਪਦੀ ਘਰ ਵਾਲੀ ਅਤੇ ਆਪਦੀ ਕੁੜੀ ਨੂੰ। ਉਹ ਚਿੱਠੀ 'ਚ ਲਿਖਿਆ ਹੁੰਦਾ ਵੀ ਜਿਹੜਾ ਮੇਰਾ ਘਰ ਹੈਗਾ ਉਹ ਵੀ ਮੇਰਾ ਘਰ ਆ, ਤੂੰ ਤੁਸੀਂ ਉੱਥੇ ਚਲੇ ਜਾਓ ਅਤੇ ਮੇਰੇ ਜਿਹੜੇ ਸਮਾਨ ਆ ਅਤੇ ਉਹਦੇ ਨੇੜੇ ਵੀ ਨਾ ਲੱਗਣਾ। ਅਤੇ ਜਦੋਂ ਉਹਦੀ ਮਾਂ ਇਹ ਚਿੱਠੀ ਪੜ੍ਹਦੀ ਹੈਗੀ ਅਤੇ ਉਹ ਮਤਲਬ ਇੱਕ ਵਾਰ ਤਾਂ ਡਰ ਜਾਂਦੀ ਹੈਗੀ, ਕਿਉਂਕਿ ਜਿਹੜੀ ਉਹ ਨਫ਼ਰਤ ਸੀਗੀ ਆਪਦੇ ਮਤਲਬ ਵੀ ਘਰ ਵਾਲੀ ਪ੍ਰਤੀ ਅਤੇ ਆਪਦੀ ਬੱਚੀ ਪ੍ਰਤੀ, ਬੇਟੀ ਪ੍ਰਤੀ, ਉਹ ਉਹਦੇ ਮਨ 'ਚ ਘੱਟ ਨਹੀਂ ਹੋ ਰਹੀ ਸੀਗੀ। ਅਤੇ ਉਹ ਸੋਚਦੀ ਹੈ ਕਾਫੀ ਵੀ ਹੁਣ ਮੈਂ ਕੀ ਕਰਾਂ ਮਾਂ। ਅਤੇ ਉਹ ਕਾਫੀ ਸੋਚ ਵਿਚਾਰ ਤੋਂ ਪਤਾ ਲੱਗਦਾ ਵੀ ਉਹਨੂੰ ਜਿਹੜਾ ਹੁਣ ਥ੍ਰੈਟ ਹੈਗਾ ਉਹਨਾਂ ਦੀ ਜਾਨ ਨੂੰ, ਮਾਂ ਧੀ ਦੀ ਜਾਨ ਨੂੰ, ਵੀ ਉਹਨਾਂ ਨੂੰ ਕੁਛ ਵੀ ਹੋ ਸਕਦਾ ਗਾ। ਅਤੇ ਉਸ ਤੋਂ ਬਾਅਦ ਉਹ ਜਗ੍ਹਾ ਚੇਂਜ ਕਰ ਦਿੰਦੀਆਂ, ਉਹ ਘਰ ਛੱਡ ਕੇ ਹੋਰ ਹੋਰ ਮੁਹੱਲੇ 'ਚ ਰਹਿਣ ਲੱਗ ਜਾਂਦੀਆਂ। ਅਤੇ ਉਹ ਇੱਧਰ ਉਹ ਮਨਿੰਦਰ ਸਿੰਘ ਅਪੀਲਾਂ ਕਰਦਾ ਰਹਿੰਦਾ ਗਾ ਅਦਾਲਤ ਨੂੰ ਅਤੇ ਕਈ ਵਾਰ ਅਪੀਲਾਂ ਰੱਦ ਹੋ ਜਾਂਦੀਆਂ ਅਤੇ ਇੱਕ ਵਾਰ ਮਤਲਬ ਵੀ ਉਹਦਾ ਜਬ ਵਰਤਾਵ ਦੇਖ ਕੇ ਉਹਦੀ ਜਿਹੜੀ ਮਾੜੀ ਮੋਟੀ ਸਜ਼ਾ ਉਹ ਘੱਟ ਕਰ ਦਿੱਤੀ ਜਾਂਦੀ ਹੈਗੀ ਅਤੇ ਇਹ ਜੇਲ੍ਹ 'ਚੋਂ ਬਾਹਰ ਆ ਜਾਂਦਾ ਗਾ। ਹੁਣ ਜਦੋਂ ਮਨਿ ਮਨਿੰਦਰ ਸਿੰਘ ਜੇਲ੍ਹ 'ਚੋਂ ਬਾਹਰ ਆਉਂਦਾ ਗਾ, ਸਭ ਤੋਂ ਪਹਿਲਾਂ ਉਹ ਆਪਦੀ ਘਰ ਵਾਲੀ ਅਤੇ ਆਪਦੀ ਬੇਟੀ ਦਾ ਘਰ ਪਤਾ ਕਰਦਾ ਗਾ। ਜਦੋਂ ਘਰ ਜਾ ਕੇ ਦੇਖਦਾ ਗਾ ਉਹ ਨਹੀਂ ਮਿਲਦੀਆਂ ਉੱਥੋਂ, ਤੋਂ ਉਸ ਤੋਂ ਬਾਅਦ ਉਹ ਉਹਨਾਂ ਦੀ ਭਾਲ ਸ਼ੁਰੂ ਕਰ ਦਿੰਦਾ ਗਾ ਅਤੇ ਕਾਫੀ ਭਾਲ ਤੋਂ ਬਾਅਦ ਉਹਨਾਂ ਨੂੰ ਪਤਾ ਲੱਗ ਜਾਂਦਾ ਹੈਗਾ ਵੀ ਇਹ ਹੁਣ ਇੱਥੇ ਰਹਿ ਰਹੀਆਂ ਗਾ। ਫਿਰ ਉਹ ਇੱਕ ਦਿਨ ਜਾਂਦਾ ਗਾ ਅਤੇ ਜਿਹੜੀ ਉੱਤੋਂ ਛੋਟੀ ਜਿਹੀ ਕੰਧ ਹੁੰਦੀ ਹੈਗੀ ਘਰ ਦੀ, ਉਹਦੇ ਉੱਤੋਂ ਟੱਪ ਕੇ ਅਤੇ ਸਿੱਧਾ ਅੰਦਰ ਚਲਾ ਜਾਂਦਾ ਗਾ ਅਤੇ ਨ ਕੋਲੇ ਉਹਦੇ ਇੱਕ ਹੁੰਦੀ ਹੈ ਕੁਹਾੜੀ। ਅਤੇ ਉਸ ਤੋਂ ਬਾਅਦ ਜਦੋਂ ਜਾਂਦਾ ਗਾ, ਉਹਦੀ ਘਰ ਵਾਲੀ ਦੇਖਦਾ, ਜਦੋਂ ਆਪਦੀ ਘਰ ਵਾਲੀ ਦੇਖਦਾ ਗਾ ਅਤੇ ਸਭ ਤੋਂ ਪਹਿਲਾਂ ਵਾਰ ਕਰਦਾ ਗਾ ਆਪਦੀ ਘਰ ਵਾਲੀ 'ਤੇ। ਕਾਫੀ ਵਾਰ ਕਰਨ ਤੋਂ ਬਾਅਦ ਜਦੋਂ ਉਹਨੂੰ ਪਤਾ ਲੱਗ ਜਾਂਦਾ ਵੀ ਹੁਣ ਇਹਦੇ 'ਚ ਜਾਨ ਨਹੀਂ ਰਹੀ, ਉਸ ਤੋਂ ਬਾਅਦ ਜਿਹੜੀ ਉਹਦੀ ਧੀ ਉਹਨੂੰ ਦੇਖ ਲੈਂਦੀ ਹੈਗੀ, ਉਹ ਵੀ ਮਤਲਬ ਵੀ ਚੀਕਾਂ ਮਾਰਦੀ ਹੈਗੀ ਅਤੇ ਉਸ ਤੋਂ ਬਾਅਦ ਉਹ ਉਹਦੇ ਮਗਰ ਭੱਜ ਕੇ ਆਪਦੀ ਧੀ ਦੇ ਸਿਰ 'ਤੇ ਵੀ ਵਾਰ ਕਰਦਾ ਗਾ। ਕਾਫੀ ਵਾਰ ਕਰਨ ਤੋਂ ਬਾਅਦ ਉਹਦੀ ਧੀ ਦੀ ਵੀ ਜਾਨ ਜਿਹੜੀ ਉੱਥੇ ਨਿਕਲ ਜਾਂਦੀ ਹੈਗੀ। ਅਤੇ ਹੈ ਨਾ ਇੱਕ ਹੋਰ ਮਤਲਬ ਵੀ ਉਹਨਾਂ ਦੇ ਘਰੇ ਇੱਕ ਕੁੜੀ ਰਹਿ ਰਹੀ ਸੀਗੀ, ਜਿਹੜੀ ਸੀਗੀ ਉਸ ਮਤਲਬ ਵੀ ਉਹਦੀ ਧੀ ਦੀ ਸਹੇਲੀ, ਜਿਹਦਾ ਨਾਮ ਸੀਗਾ ਸੰਜੂ ਖਣੀ ਸੰਜੇ ਜਾਂ ਕੁਛ ਨਾਮ ਸੀਗਾ ਉਹਦਾ। ਅਤੇ ਉਸ ਤੋਂ ਬਾਅਦ ਉਹ ਜਾਂਦੀ ਹੈਗੀ, ਉਹ ਉਹ ਵੀ ਦੇਖਦੀ ਹੈਗੀ ਜਦੋਂ ਉਹ ਵੀ ਉੱਚੀ ਉੱਚੀ ਚੀਕਾਂ ਮਾਰਨ ਲੱਗ ਜਾਂਦੀ ਹੈਗੀ ਅਤੇ ਉਹ ਦੂਸਰੇ ਕਮਰੇ 'ਚ ਬੈਠੀ ਹੁੰਦੀ ਹੈਗੀ ਅਤੇ ਉਹ ਚੀਕਾਂ ਮਾਰਦੀ ਹੈਗੀ, ਉਹ ਇੰਨੀ ਉੱਚੀ ਚੀਕਾਂ ਮਾਰਦੀਆਂ ਕਿ ਨਾਲ ਦੇ ਗੁਆਂਢੀਆਂ ਨੂੰ ਪਤਾ ਲੱਗ ਜਾਂਦਾ ਵੀ ਇਸ ਘਰੇ ਕੁਛ ਹੋ ਰਿਹਾ ਗਾ, ਅਤੇ ਨਾਲ ਦੀ ਨਾਲ ਗੁਆਂਢੀ ਆ ਜਾਂਦੇ ਹੈਗੇ। ਜਦੋਂ ਗੁਆਂਢੀ ਆਉਂਦੇ ਹੈਗੇ ਅਤੇ ਉਹ ਕੁੜੀ ਨੂੰ ਮਤਲਬ ਵੀ ਆਪਦੇ ਕੋਲ ਲੈ ਕੇ ਉਹ ਉਹਨੂੰ ਬਾਹਰੋਂ ਲੌਕ ਕਰ ਦਿੰਦੇ ਹੈਗੇ, ਮਨਿੰਦਰ ਸਿੰਘ ਨੂੰ ਅੰਦਰ ਹੀ ਲੌਕ ਕਰ ਦਿੰਦੇ ਹੈਗੇ। ਉਸ ਤੋਂ ਬਾਅਦ ਪੁਲਿਸ ਆਉਂਦੀ ਹੈਗੀ। ਪੁਲਿਸ ਨੂੰ ਜਦੋਂ ਬੁਲਾਇਆ ਜਾਂਦਾ ਹੈਗਾ, ਪੁਲਿਸ ਜਦੋਂ ਅੰਦਰ ਜਾ ਕੇ ਦੇਖਦੀ ਹੈਗੀ, ਪੁਲਿਸ ਦੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈਗੀ, ਜਿਹੜਾ ਸਭ ਸਾਹਮਣੇ ਦਾ ਮੰਜ਼ਰ ਦੇਖ ਕੇ। ਸਾਰਾ ਮਤਲਬ ਵੀ ਉਹਦੇ ਘਰ 'ਚ ਬਲੱਡ ਹੀ ਬਲੱਡ ਡੁੱਲ ਰਿਹਾ ਸੀਗਾ ਅਤੇ ਜਿਹੜੀਆਂ ਮਤਲਬ ਵੀ ਟੁਕੜੇ ਹੋਏ ਪਏ ਸੀਗੇ ਲਾਸ਼ਾਂ ਦੇ, ਅਤੇ ਇੰਨਾ ਮਤਲਬ ਵੀ ਆਮ ਬੰਦਾ ਉਸ ਘਟਨਾ ਨੂੰ ਦੇਖ ਨਹੀਂ ਸਕਦਾ ਸੀਗਾ। ਅਤੇ ਉਸ ਟਾਈਮ ਸਾਰਾ ਲੁਧਿਆਣਾ ਸ਼ਹਿਰ ਹਿੱਲ ਗਿਆ ਸੀਗਾ ਇਹ ਘਟਨਾ ਦੇਖ ਕੇ। ਅਤੇ ਪੁਲਿਸ ਜਾਂਦੀ ਹੈਗੀ, ਉਹ ਜਿਹੜਾ ਮਨਿੰਦਰ ਸਿੰਘ ਆਰਾਮ ਨਾਲ ਆਪਦੇ ਬੈੱਡਰੂਮ 'ਚ ਪਿਆ ਹੁੰਦਾ ਗਾ, ਅਤੇ ਪੁਲਿਸ ਜਾਂਦੀ ਹੈਗੀ, ਉਹਨੂੰ ਮਤਲਬ ਵੀ ਹਿਰਾਸਤ 'ਚ ਲੈ ਲੈਂਦੀ ਹੈਗੀ। ਹਿਰਾਸਤ 'ਚ ਲੈਂਦੀ ਹੈਗੀ ਅਤੇ ਉਹਨੂੰ ਪੁੱਛਦੀ ਹੈ ਵੀ ਤੂੰ ਇਹ ਸਭ ਕਿਉਂ ਕੀਤਾ? ਅਤੇ ਉਹ ਸਾਰਾ ਕੁਛ ਮੰਨ ਜਾਂਦਾ ਵੀ ਹਾਂ, ਇਹ ਘਟਨਾ ਮੈਂ ਹੀ ਕੀਤੀ ਹੈ, ਮੈਂ ਹੀ ਇਹਨਾਂ ਨੂੰ ਮਾਰਿਆ ਗਾ। ਅਤੇ ਮਾਰਨ ਦਾ ਕਾਰਨ ਪੁੱਛਦੀ ਹੈ ਜਦੋਂ ਪੁਲਿਸ, ਫਿਰ ਦੱਸਦਾ ਗਾ ਵੀ ਇਹਨਾਂ ਨੇ ਜਿਹੜਾ ਮੇਰਾ ਮੈਨੂੰ ਇਹਨਾਂ ਕਰਕੇ ਇੰਨਾ ਟਾਈਮ ਜੇਲ੍ਹ 'ਚ ਰਹਿਣਾ ਪਿਆ ਅਤੇ ਵੀ ਮੈਂ ਤਾਂ ਕਰਕੇ ਗੁੱਸੇ 'ਚ ਇਹ ਘਟਨਾ ਵਾਪ ਕਰਤੀ। ਉਸ ਤੋਂ ਬਾਅਦ ਉਹਨੂੰ ਅਦਾਲਤ ਅਦਾਲਤ 'ਚ ਪੇਸ਼ ਕੀਤਾ ਜਾਂਦਾ ਗਾ ਪੁਲਿਸ ਦੁਆਰਾ। ਅਦਾਲਤ ਉਹਨੂੰ ਸਜ਼ਾ ਸੁਣਾਉਂਦੀ ਹੈਗੀ ਫਾਂਸੀ ਦੀ, ਫਾਂਸੀ ਦੀ ਸਜ਼ਾ ਹੁੰਦੀ ਹੈਗੀ। ਉਸ ਤੋਂ ਬਾਅਦ ਉਹ ਇੱਕ ਜੇਲ੍ਹ 'ਚ ਜਾ ਕੇ ਅਪੀਲ ਕਰਦਾ ਗਾ ਵੀ ਜਿਹੜੀ ਉਹਦੀ ਫਾਂਸੀ ਦੀ ਸਜ਼ਾ ਉਹਨੂੰ ਮਾਫ ਕੀਤਾ ਜਾਵੇ, ਅਤੇ ਪਰ ਜਿਹੜੀ ਸੁਪਰੀਮ ਕੋਰਟ ਆ ਉਹ ਉਹਨੂੰ ਰੱਦ ਕਰ ਦਿੰਦੀ ਹੈਗੀ। ਫਿਰ ਉਹ ਹਾਈ ਕੋਰਟ 'ਚ ਜਾਂਦਾ ਗਾ, ਹਾਈ ਕੋਰਟ 'ਚ ਜਾ ਕੇ ਸੇਮ ਉਹ ਕਰਦਾ ਗਾ ਵੀ ਮੇਰੀ ਜਿਹੜੀ ਸਜ਼ਾ ਉਹ ਘੱਟ ਕੀਤੀ ਜਾਵੇ, ਅਤੇ ਪੁਲਿਸ ਹੁਣ ਫਾਂਸੀ ਦੀ ਸਜ਼ਾ ਉਹਦੀ ਰੱਦ ਕਰ ਦਿੰਦੀ ਹੈਗੀ, ਪਰ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੰਦੀ ਹੈਗੀ। ਉਹਨੂੰ ਇਹ ਸਜ਼ਾ ਹੁੰਦੀ ਹੈ ਵੀ ਜਿੰਨਾ ਟਾਈਮ ਉਹ ਰਹੂਗਾ ਅਤੇ ਓਨਾ ਟਾਈਮ ਜੇਲ੍ਹ 'ਚ ਹੀ ਰਹੂਗਾ, ਵੀ ਮਤਲਬ ਜਿਹੜੀ ਇਹਦੀ ਮੌਤ ਹੋਊਗੀ ਉਹ ਵੀ ਜੇਲ੍ਹ 'ਚ ਹੀ ਹੋਊਗੀ, ਵੀ ਓਨਾ ਟਾਈਮ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈਗੀ। ਅਤੇ ਉਸ ਤੋਂ ਬਾਅਦ ਉਹਨੂੰ ਸਜ਼ਾ ਹੋ ਜਾਂਦੀ ਹੈਗੀ। ਅਤੇ ਇਹ ਜਿਹੜੀਆਂ ਮ ਜੇ ਉਸ ਟਾਈਮ ਉਹ ਮਨਿੰਦਰ ਸਿੰਘ ਆਪਦੇ ਦਿਮਾਗ ਤੋਂ ਕੰਮ ਲੈਂਦਾ ਅਤੇ ਆਪਦੀ ਧੀ ਨਾਲ ਉਹ ਸਭ ਨਾ ਕਰਦਾ, ਅਤੇ ਅੱਜ ਉਹਦੀ ਧੀ ਵੀ ਜਿੰਦਾ ਹੁੰਦੀ ਅਤੇ ਆਪ ਵੀ ਮਤਲਬ ਵੀ ਬਾਹਰ ਹੁੰਦਾ ਅਤੇ ਉਹਦੀ ਜਿਹੜੀ ਘਰ ਵਾਲੀ ਉਹ ਵੀ ਜਿੰਦਾ ਹੁੰਦੀ। ਹੁਣ ਇੱਕ ਮਤਲਬ ਵੀ ਥੋੜ੍ਹੇ ਜਿਹੇ ਗਲਤ ਮਤਲਬ ਵੀ ਦਿਮਾਗ ਕਰਕੇ, ਗਲਤ ਸੋਚ ਕਰਕੇ ਦੋ ਜੀਆਂ ਦਾ ਕਤਲ ਹੋ ਗਿਆ ਅਤੇ ਆਪ ਵੀ ਸਾਰੀ ਉਮਰ ਹੁਣ ਉਹ ਜੇਲ੍ਹ 'ਚ ਬੈਠਾ ਗਾ। ਇਹ ਘਟਨਾ ਵਾਪਰੀ ਸੀਗੀ ਦੋ ਹਜ਼ਾਰ ਪੰਜ 'ਚ, ਲੁਧਿਆਣਾ ਸ਼ਹਿਰ ਦੇ ਇੱਕ ਨਗਰ ਪੈਂਦਾ ਗਾ ਹੈਬੋਵਾਲ ਉੱਥੇ। ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ। ਜੇ ਸਟੋਰੀ 'ਚ ਕੁਛ ਸਿੱਖਣ ਨੂੰ ਮਿਲਿਆ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜੇ ਨਹੀਂ ਮਿਲਿਆ ਹੋਵੇ ਤਾਂ ਨਾ ਕਰਿਓ। ਕਿਵੇਂ ਹੁਣ ਇੱਕ ਪਿਓ ਦੇ ਦਿਮਾਗ 'ਚ ਉਸ ਧੀ ਪ੍ਰਤੀ ਮਤਲਬ ਵੀ ਗਲਤ ਖਿਆਲ ਆਉਂਦੇ ਹੈਗੇ ਅਤੇ ਉਹ ਉਹਦਾ ਦਿਮਾਗ ਕੰਟਰੋਲ 'ਚ ਨਹੀਂ ਰਹਿੰਦਾ ਗਾ, ਅਤੇ ਉਹ ਆਪਦੀ ਧੀ ਨਾਲ ਹੀ ਉਹ ਸਭ ਕੁਛ ਕਰ ਦਿੰਦਾ ਗਾ, ਜੋ ਮਤਲਬ ਵੀ ਇਸ ਅੱਜ ਦੀ ਦੁਨੀਆ 'ਚ, ਕੱਲ੍ਹ ਦੀ ਦੁਨੀਆ 'ਚ, ਪਿਛਲੀ ਦੁਨੀਆ 'ਚ ਵੀ ਸਭ ਤੋਂ ਮਾੜਾ ਮੰਨਿਆ ਜਾਂਦਾ ਗਾ। ਪਿਓ ਦਾ ਦਰਜਾ ਸਭ ਤੋਂ ਉੱਚਾ ਉੱਚਾ ਹੁੰਦਾ ਗਾ, ਅਤੇ ਪਰ ਕਈ ਵਾਰ ਇਹੋ ਜਿਹੇ ਪਿਓ ਵੀ ਹੁੰਦੇ ਆ ਕਿ ਜੋ ਇਹੋ ਜਿਹੀਆਂ ਘਟਨਾਵਾਂ ਕਰਦੇ ਹੈਗੇ। ਧੰਨਵਾਦ ਅੱਜ ਦੀ।